Please stop. You need to, you need to move. Senor.
Wait, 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 wait. Hey, Brian, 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 hey, Brian, Brian. Hey, hey, please, please. Hey, hey, no, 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 hey, Papa, Papa, no touch myself. Please, hey, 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 Papa,
Wait. Wait.
ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਲਗਾਤਾਰ ICE ਦੀਆਂ ਜਿਹੜੀਆਂ ਰੇਡਸ ਹੋ ਰਹੀਆਂ, ਉਹਦੀਆਂ ਲਗਾਤਾਰ ਵੀਡੀਓਜ਼ ਸੋਸ਼ਲ ਮੀਡੀਆ ਦੇ ਉੱਪਰ ਘੁੰਮ ਰਹੀਆਂ। ਬਹੁਤ ਵੀ ਕਈ ਭਿਆਨਕ ਹੁੰਦੀਆਂ, ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਦਿੰਦੀਆਂ। ਸੋ ਇਸੇ ਤਰ੍ਹਾਂ ਦੀ ਇੱਕ ਵੀਡੀਓ ਹੋਰ ਸ਼ੋਅ ਹੋ ਰਹੀ ਆ, ਵਾਇਰਲ ਹੋ ਰਹੀ ਆ, ਹਰ ਇੱਕ ਜਗ੍ਹਾ ਤੇ ਛਾਈ ਹੋਈ ਆ ਕਿ ਕਿਸ ਤਰ੍ਹਾਂ ਬਾਪ ਅਤੇ ਪੁੱਤ ਨੂੰ ਦੋਨਾਂ ਨੂੰ ICE ਦੇ ਏਜੰਟਾਂ ਨੇ ਗ੍ਰਿਫਤਾਰ ਕੀਤਾ। ਦੇਖਿਆ ਜਾ ਰਿਹਾ ਹੈ ਇਸ ਵੀਡੀਓ ਦੇ ਵਿੱਚ ਕਿ ਪੁੱਤ ਉੱਥੋਂ ਦਾ ਸਿਟੀਜ਼ਨ ਸੀਗਾ ਤੇ ਬਾਪ ਮੇਬੀ ਪ੍ਰਵਾਸੀ ਹੋਵੇ, ਅਨਡਾਕੂਮੈਂਟਡ ਹੋਵੇ ਜਾਂ ਉਹਨੇ ਵੀ ਪਹਿਲਾਂ ਬਾਰਡਰ ਕ੍ਰਾਸ ਕੀਤਾ ਹੋਵੇ। ਸੋ ਉਸ ਨੂੰ ਸੜਕ ਦੇ ਕਿਨਾਰੇ ਤੁਰਦੇ ਜਾਂਦਿਆਂ ਨੂੰ ਫੈਡਰਲ ਏਜੰਟਾਂ ਨੇ, ICE ਦੇ ਏਜੰਟਾਂ ਨੇ ਦੇਖ ਲਿਆ ਤੇ ਰੋਕ ਕੇ ਪੁੱਛਤਾਛ ਕਰਨ ਲੱਗੇ ਔਰ ਬੇਟਾ ਆਪਣੇ ਬਾਪ ਨੂੰ ਕਵਰ ਕਰ ਰਿਹਾ, ICE ਦੇ ਸਵਾਲਾਂ ਤੋਂ ਉਹਨੂੰ ਬਚਾ ਰਿਹਾ ਔਰ ਕਿਸ ਤਰ੍ਹਾਂ ਉਹਨੂੰ ਡਿਟੇਨ ਕੀਤਾ ਔਰ ਬਾਪ ਔਰ ਪੁੱਤ ਦੋਨਾਂ ਨੂੰ ਹੀ ਅਰੈਸਟ ਕਰ ਲਿੱਤਾ ਗਿਆ। ਜੀ ਹਾਂਜੀ, ਇਹ ICE ਦੀ ਵੀਡੀਓ ਉਹਨਾਂ ਨੇ ਖੁਦ ਬਾਡੀ ਕੈਮ ਤੋਂ ਬਣਾਈ ਹੋਈ ਹੈ, ਜਿਹੜੀ ਉਹਨਾਂ ਨੇ ਖੁਦ ਵਾਇਰਲ ਕੀਤੀ ਆ। ਕਿਸ ਤਰ੍ਹਾਂ ਜੋ ਵੀ ਉਹਨਾਂ ਦੀ ਇਸ ਪ੍ਰਕਿਰਿਆ ਦੇ ਵਿੱਚ ਦਾਖਲ ਹੁੰਦਾ, ਉਹ ਚਾਹੇ ਇੱਥੋਂ ਦਾ ਸਿਟੀਜ਼ਨ ਹੋਵੇ ਜਾਂ ਕੋਈ ਵੀ ਹੋਵੇ, ICE ਉਹਨੂੰ ਨਹੀਂ ਬਖਸ਼ਦੀ ਤੇ ਉਹਨੂੰ ਕਿਸ ਤਰੀਕੇ ਦੇ ਨਾਲ ਅਰੈਸਟ ਕੀਤਾ। ਸੋ ਦੇਖ ਲਓ, ਇਹ ਇੱਕ ਪਿੰਡ ਦੀ ਖਬਰ ਆ ਰਹੀ ਹੈ ਕਿਸੇ ਵਿਲੇਜ ਦੀ, ਜਿੱਥੇ ਕਿ ICE ਦੇ ਏਜੰਟਾਂ ਨੇ ਬਾਪ ਅਤੇ ਪੁੱਤ ਨੂੰ ਦੋਨਾਂ ਨੂੰ ਬੇਰਹਿਮੀ ਦੇ ਨਾਲ ਅਰੈਸਟ ਕੀਤਾ, ਜਿਹੜਾ ਕਿ ਸੋਚਾਂ ਦੇ ਵਿੱਚ ਪਾ ਰਿਹਾ ਹਰ ਇੱਕ ਨੂੰ ਕਿ ਹੁਣ ਹੋਵੇਗਾ ਕੀ ਆਉਣ ਵਾਲੇ ਦਿਨਾਂ ਦੇ ਵਿੱਚ, ਕਿੰਨੇ ਘਰਾਂ, ਕਿੰਨੇ ਪਰਿਵਾਰ ਟੁੱਟੇ ਆ ICE ਦੇ ਇਹ ਰੇਡਾਂ ਦੇ ਵਿਚਕਾਰ। ਕਿਉਂਕਿ ਮੋਸਟਲੀ ਦੇਖਿਆ ਇਹ ਜਾਂਦਾ ਸੀਗਾ ਕਿ ਬਾਪ ਆ ਜਾਂਦਾ ਸੀਗਾ ਪਹਿਲਾਂ ਇੱਥੇ ਔਰ ਉਹਨਾਂ ਦੇ ਬੱਚੇ ਫਿਰ ਬਾਅਦ ਦੇ ਵਿੱਚ ਇੱਥੇ ਹੋ ਜਾਂਦੇ ਸੀਗੇ ਔਰ ਉਹਨਾਂ ਨੂੰ ਇੱਥੋਂ ਦੀ ਨਾਗਰਿਕ ਮਿਲ ਜਾਂਦੀ ਸੀਗੀ ਔਰ ਉਹ ਵੱਡੇ ਵੀ ਹੋ ਗਏ, ਪਰ ਹੁਣ ਉਹਨਾਂ ਨੂੰ ਡਿਟੇਨ ਕੀਤਾ ਜਾ ਰਿਹਾ ਉਹਦੇ ਮਾਂ ਤੇ ਬਾਪ ਨੂੰ, ਕਿਉਂਕਿ ਉਹਨਾਂ ਦੇ ਕੋਲ ਡਾਕੂਮੈਂਟ ਨਹੀਂ ਸੀਗੇ ਪਰ ਬੱਚਿਆਂ ਦੇ ਕੋਲ ਸੀਗੇ, ਕਿਉਂਕਿ ਉਹਨਾਂ ਨੇ ਇੱਥੇ ਪੈਦਾ ਹੋਇਆ ਤਾਂ ਇੱਥੇ ਦਾ ਲਾਅ ਦੇ ਹਿਸਾਬ ਨਾਲ ਉਹਨਾਂ ਨੂੰ ਇੱਥੋਂ ਦੀ ਨਾਗਰਿਕਤਾ ਮਿਲੀ ਸੀ। ਪਰ ਹੁਣ ਕਿਸ ਤਰ੍ਹਾਂ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਡਿਟੇਨ ਕੀਤਾ ਜਾ ਰਿਹਾ, ਕਿੱਦਾਂ ਕਿੰਨੇ ਹੀ ਪਰਿਵਾਰ ਟੁੱਟੇ ਆਪਸ ਦੇ ਵਿੱਚ, ਇਹ ਗੱਲ ਦੇ ਵਿੱਚ ਕੋਈ ਵੀ ਦੋ ਰਾਏ ਨਹੀਂ। ਸੋ ਇਸ ਵੀਡੀਓ ਨੇ ਸਾਰਾ ਕੁਝ ਜ਼ਾਹਿਰ ਕਰ ਦਿੱਤਾ ਕਿ ICE ਦੇ ਅੱਗੇ ਕਿਸੇ ਦੀ ਕੋਈ ਨਹੀਂ ਚੱਲਦੀ। ਸੋ ਇਸੇ ਤਰ੍ਹਾਂ ਹੀ ਤੁਰੇ ਜਾਂਦੇ ਸੀਗੇ ਬਾਪ ਤੇ ਪੁੱਤ ਔਰ ਕੋਲ ਨੂੰ ਜਦੋਂ ਨਿਕਲੀ ਫੈਡਰਲ ਏਜੰਟਾਂ ਦੀ ਗੱਡੀ ਤਾਂ ਇਹਨਾਂ ਨੇ ਰੋਕ ਕੇ ਪੁੱਛਤਾਛ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਦੇਖ ਵੀ ਸਕਦੇ ਹੋ ਨਾਲ ਨਾਲ ਵੀਡੀਓ ਚੱਲ ਰਹੀ ਹੈ ਕਿ ਕਿਸ ਤਰ੍ਹਾਂ ਪੁੱਤ ਆਪਣੇ ਬਾਪ ਨੂੰ ਬਚਾ ਰਿਹਾ ਕਿ ਉਹ ਉਹਨਾਂ ਦੇ ਸਵਾਲਾਂ ਤੋਂ ਕਿਸ ਤਰ੍ਹਾਂ ਬਚੇ। ਪਰ ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੇ ਅੱਗੇ ਕਿਸੇ ਦੀ ਵੀ ਨਹੀਂ ਚੱਲਦੀ ਔਰ ਇਸੇ ਤਰ੍ਹਾਂ ਹੋਇਆ ਤੇ ਦੋਨਾਂ ਨੂੰ ਅਰੈਸਟ ਕਰ ਲਿੱਤਾ ਗਿਆ ਤੇ ਦੋਨਾਂ ਨੂੰ ਹੀ ਚੁੱਕ ਕੇ ਲੈ ਗਿਆ। ਸੋ ਇਹ ਨਿਊਜ਼ ਔਰ ਇਹ ਵੀਡੀਓ ਨੇ ਬਹੁਤ ਲੋਕਾਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ ਕਿ ਕਿਸ ਤਰ੍ਹਾਂ ਆਪਣਾ ਬਾਪ ਦੀ ਰੱਖਿਆ ਨਹੀਂ ਕਰ ਸਕਿਆ ਔਰ ਬਾਪ ਕਿਸ ਤਰ੍ਹਾਂ ਤੜਫ ਰਿਹਾ ਸੀ ਕਿ ਜਦੋਂ ਉਹਦੀ ਅੱਖਾਂ ਦੇ ਸਾਹਮਣੇ ਉਹਦੇ ਪੁੱਤ ਨੂੰ ਅਰੈਸਟ ਕੀਤਾ ਔਰ ਕਿੰਨੀ ਬੇਰਹਿਮੀ ਦੇ ਨਾਲ ਅਰੈਸਟ ਕਰਦੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜੋ ਵੀ ਇਹ ਏਜੰਟਾਂ ਦੀ ਦਖਲਅੰਦਾਜ਼ੀ ਕਰਦਾ ਪ੍ਰਕਿਰਿਆ ਦੇ ਵਿੱਚ, ਜਦੋਂ ਇਹ ਅਰੈਸਟ ਕਰਦੇ ਆ, ਇਹ ਕਿਸੇ ਨੂੰ ਵੀ ਕੁਝ ਨਹੀਂ ਦੇਖਦੇ ਕਿ ਉਹਦੀ ਏਜ ਕਿੰਨੀ ਆ, ਉਹ ਬੱਚਾ ਹੈ, ਉਹ ਮਾਈਨਰ ਆ, ਉਹ ਨਾਗਰਿਕ ਹੈਗੀ ਆ, ਉਹਦੇ ਕੋਲ ਸਿਟੀਜ਼ਨਸ਼ਿਪ ਹੈਗੀ ਇੱਥੋਂ ਦੀ, ਜਾਂ ਉਹ ਲੇਡੀਜ਼ ਆ ਜਾਂ ਕੁਝ ਵੀ ਆ। ਸੋ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਸੋਚਾਂ ਦੇ ਵਿੱਚ ਪਾ ਦਿੱਤਾ ਤੇ ਸਾਰੇ ਲੋਕ ਡਰੇ ਹੋਏ ਆ ਕਿ ਹੁਣ ਹੋਵੇਗਾ ਕਿਉਂ। ਤੁਸੀਂ ਬਾਕੀ ਦੇਖ ਸਕਦੇ ਆ, ਮੈਂ ਆਹ ਵੀਡੀਓ ਅੱਗੇ ਪੂਰੀ ਚਲਾਉਂਗਾ, ਤੁਸੀਂ ਦੇਖਿਓ ਕਿਹੜੀਆਂ ਹੱਦਾਂ ਪਾਰ ਕਰ ਦਿੱਤੀਆਂ ICE ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਲੋਕਾਂ ਨੂੰ ਡਰ ਹੋ ਗਿਆ ਇਸ ਵੀਡੀਓ ਤੋਂ ਬਾਅਦ।
Oye, ven pa acá. Ven acá. ¿Dónde eres? Lo estoy.
We're from. No, no,
No, no, no. I'm talking to you.
No, Please.
No touch my son, please.
Hey, hey. He has a disabled kid, honestly.
Okay. We're we're having a discussion with him.
Please.
We're having a discussion.
Listen.
Okay, who are you? How about we start with you? Who are you? How about we start with you? Who Okay.
I'm, an, I'm a U S citizen here.
Okay, can I talk to him, please?
No.
Relax.
No.
This is not a good idea.
He has a disabled kid, honestly.
I don't. It's not my problem.
You're a father, right?
You're gonna, you're gonna have to relax now.
Wait, wait. I'm relaxed. Wait, wait, wait.
You're gonna end up arrested too.
Relax. Yeah.
Relax,
For impeding, you're gonna end up arrested too.
please.
Okay.
We're trying to we're trying to have an investigation with him and determine his citizenship.
Wait.
That's it. If you impede that, then we're gonna have to take you into under arrest for stopping us.
Relax, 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 relax.
He'll be able to call when he gets to the office and make calls.
Relax, relax. Relax, Relax.
If he needs to talk to a lawyer. If he needs to talk to a lawyer, family, he'll be able to make calls. Okay? Please stop. You need to, you need to move. Senor.
Wait, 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 wait,
Wait, wait, wait, wait, wait. Hey, Brian, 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 hey, Brian, Brian. Hey, hey, please, please. Hey, hey, no, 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 hey, papa, papa, no touch my son, please, please, hey, Please, hey, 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 papa, he's, You guys cannot do that, bro.
Wait. Wait.
Papa, papa, please, please, Brian, mijo, can you remember Hey, papa, please, please, please.
Legally, you cannot do that. You fucking know that, bro. Legally, you cannot do that, bro. You can't fucking do that, bro. Legally. Legally, you cannot do that, bro.
Okay, sorry, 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 sorry.
Legally, you cannot do that, bro.
Okay, okay, sorry.
You legally cannot do that.
Are you sure?
You legally cannot do that. You know that, sir. Don't do that, sir.
You got him?
That's wrong, bro. Y'all
I'm relaxed.
Bro, that y'all legally can't do that.
I'm relaxed. I got the
Stay the fuck down. Stay down. Both of you stay down. Hey, we need to get him in cuffs now. We need to get him in cuffs. Get him in cuffs now. Get him in cuffs.
That's wrong, bro. Y'all legally cannot do that.
Put him on him.
Dude, that's wrong. Y'all legally can't do that. You know that.
Get him. Get him in the vehicle now.
Bro, that y'all, I, you guys cannot do that, bro. That's legally wrong, bro.
We're gonna roll him on his stomach. We're gonna roll him on his stomach.
I'm gonna roll over.
Dude, you guys can't do that. You legally can't do it. You know that, sir.
Pa, relájate. Pa, relájate, voy contigo.
Get him out. Let's get him out. Get him out. Let's go. Get him in the vehicles. Let's go. Get in the vehicles and let's go. Let's go.
I'm a, I'm a U S citizen.
Yep, yeah, you are. That's fine.
Wait, wait, let me explain.
Get in.
Let me just.
Get in the vehicle now. Get in the vehicle now.
Okay, okay, just relax, just relax.
Get in the vehicle now.
Wait, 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 let me relax, just relax.
You guys can't do that. You know that, man. That's legal. That's illegal, bro.
Scoot over. Scoot over.
That's legally wrong, bro. You know that.
Scoot over. Let's go. Let's go.
No way.
You got my phone?
No way. No way. Give me my phone, please.
Find an area to go park at a little village.
Guys, give me my phone, please.
And we need a call. Be quiet. You had your chance to be peaceful.
You got my phone?
I got a phone, yeah. Check, see what these are.
Oh, fine. Not mine, mine.
Ya, ya, tranquilo.
ਵਾਕਈ ਹੀ ਇਸ ਵੀਡੀਓ ਨੂੰ ਦੇਖ ਕੇ ਰੋਣਾ ਆਉਂਦਾ ਕਿ ਯਾਰ ਕੀ ਕੁਝ ਹੋ ਰਿਹਾ, ਬੰਦਾ ਕਿਹੜੀ ਚੀਜ਼ ਦੇ ਪਿੱਛੇ ਭੱਜਿਆ ਫਿਰ ਰਿਹਾ, ਕੀ ਹੋਵੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਬਾਕੀ ਬਹੁਤ ਇਦਾਂ ਦੀਆਂ ਵੀਡੀਓਜ਼ ਸਾਹਮਣੇ ਆਉਂਦੀਆਂ ਜਿਹਦੇ ਨਾਲ ਲੋਕ ਇਮੋਸ਼ਨਲ ਹੋ ਜਾਂਦੇ ਆ ਕਿ ਕਿਸ ਤਰ੍ਹਾਂ ਇਹਨਾਂ ਨੂੰ ਡਿਟੇਨ ਕੀਤਾ ਜਾਂਦਾ, ਕਿਸ ਤਰ੍ਹਾਂ ਇਹਨਾਂ ਨੂੰ ਚੁੱਕਿਆ ਜਾਂਦਾ ਔਰ ਕਿਸ ਤਰ੍ਹਾਂ ICE ਰੇਡਸ ਕਰਦੀ ਆ। ਟਰੰਪ ਪ੍ਰਸ਼ਾਸਨ ਪੂਰਾ ਇਸ ਟਾਈਮ ਦੇ ਉੱਪਰ ਕਹਿਰ ਕਰ ਰਿਹਾ ਲੋਕਾਂ ਦੇ ਉੱਪਰ ਔਰ ਕਿਸ ਤਰ੍ਹਾਂ ਨਾਲ ਨਾਲ ਆਫਰ ਵੀ ਦੇ ਰਿਹਾ ਕਿ ਤਿੰਨ ਹਜ਼ਾਰ ਡਾਲਰ ਲਓ ਔਰ ਸਾਡਾ ਦੇਸ਼ ਆਪਣੀ ਮਰਜ਼ੀ ਦੇ ਨਾਲ ਛੱਡ ਕੇ ਚਲੇ ਜਾਓ, ਤੁਹਾਨੂੰ ਡਿਟੇਨ ਜਾਂ ਕੁਝ ਵੀ ਇਸ ਤਰ੍ਹਾਂ ਨਹੀਂ ਕੀਤਾ ਜਾਏਗਾ। ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ, ਕੀ ਤੁਹਾਡੇ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਇਸੇ ਤਰ੍ਹਾਂ ਦੀ ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਆਪਣਾ ਚੈਨਲ ਔਰ ਇਸ ਚੈਨਲ ਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਪੰਜਾਬੀਓ। ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਪੋਰਟ ਕਰੋ ਔਰ ਸਬਸਕ੍ਰਾਈਬ ਕਰੋ। Thank you.
Acá. Acá. ¿Dónde eres? Los dos.
We're from no, no contact.
No, no, no. I'm talking to you.
No touch, no touch my phone, please.
I'm
No.
Please.
Hey, hey, hey. He has a disabled kid, honestly.
I know. Okay.
Please.
We're we're having a discussion with him.
Please.
We're having a discussion.
Listen,
Okay, who are you? How about we start with you? Who are you? How about we start with you? Who are Okay.
I'm an I'm a U S citizen here.
Okay, can I talk to him, please?
No.
Relax.
No.
this is not a good idea.
Okay, he has a disabled kid, honestly.
I don't. It's not my problem.
You're a father, right?
You're gonna you're gonna have to relax now.
Wait, wait. I'm relaxed.
Relax, man.
Wait, wait,
Relax,
You're you're
wait.
relax.
gonna end up arrested too.
Relax. Yeah. For impeding,
Relax,
Relax, please,
you're gonna end up
relax.
please.
ar- arrested too. We're
Okay, we can't
Relax.
trying to we're trying to have an investigation with him and determine his citizenship.
wait.
That's it. If you impede that, then we're gonna have to take you into under arrest for stopping us.
Relax, Papa. Relax, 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 relax. Relax.
He'll be able to call when he gets to.
Relax, relax.